ਲਓ ਜੀ ਭਰਾਵੋ, ਰੋਜ਼ ਦੀ ਤਰ੍ਹਾਂ ਤੁਹਾਨੂੰ ਪਤਾ ਹੀ ਆ, ਆਪਾਂ ਮੇੜਾ ਕਟਵਾਉਂਦੇ ਆ, ਜਿਹਨੂੰ ਕਿ ਇਹ ਖਾਂਡ ਕਹਿੰਦੇ ਨੇ। ਬਹੁਤ ਵੱਡੀਆਂ ਵੱਡੀਆਂ ਨੇਗੀਆਂ ਤੇ ਮਸ਼ੀਨ ਦਾ ਪੱਖਾ ਤੁਹਾਨੂੰ ਪਤਾ ਥੋੜ੍ਹਾ ਜਿਹਾ ਨੀਚੇ ਰਹਿੰਦਾ ਜੌਂਡੀਅਰ ਦਾ, ਕਿਉਂਕਿ ਲੱਗ ਜਾਂਦਾ ਇਹ। ਤੇ ਕਟਰ ਵਾਲ ਹੈਗਾ ਇਹਦਾ 14 ਫੁੱਟ। ਤੇ ਇੱਥੇ ਮਸ਼ੀਨ ਇਹਨਾਂ ਨੂੰ ਚਾਹੀਦੀ ਆ 10 ਫੁੱਟ। ਤੇ ਹੁਣ 10 ਫੁੱਟ ਇਹਨਾਂ ਨੂੰ ਮਸ਼ੀਨ ਆਪਾਂ ਕਿੱਥੋਂ ਲਿਆ ਕੇ ਦਈਏ? ਤੇ ਨਵੇਂ ਨਵੇਂ ਮੁੰਡੇ ਲੱਗੇ ਪਏ ਨੇ, ਅੱਧਾ ਕੁ ਘੰਟਾ ਹੋ ਗਿਆ, ਅੱਧਾ ਘੰਟਾ ਮੇਰੇ ਹਿਸਾਬ ਨਾਲ ਹੋਰ ਲਾ ਦੇਣਗੇ ਇਹ। ਬਾਕੀ ਜੀਰੀ ਬਹੁਤ ਖੜ੍ਹੀ ਆ, ਪਰ ਏਰੀਆ ਹੈਗਾ ਇਹ ਚੈਨ ਵਾਲੀ ਦਾ, ਜਿਹੜੀ ਆਪਣੀ ਟਰੈਕ ਮਸ਼ੀਨ ਆ। ऐसे बना दो उधर भी, जैसे ये बनाया, बस ये बढ़िया बनाया। उसको और कट कर लो आगे, मशीन फिर चली जाएगी, कटर वाला आगे जाके लगेगा इसका, वो फिर नीचे दब जाएगा धान आपका। इधर से भी ऐसे कर दे, ऐसे, ये ऐसे किया ना, ऐसे कर दो उधर से। और काट लो ऊपर से, हाँ, धान और काट लो, काफ़ी आगे तक काट दो धान, नहीं दब जाएगा नीचे, टायर के नीचे दब गया ना, दोबारा नहीं उठता वो, नीचे चला जाएगा बस फिर। ਮੌਸਮ ਵੀ ਖਰਾਬ ਲੱਗਦਾ ਮੈਨੂੰ ਅੱਜ, ਹੈ ਨਾ? ਇੰਨੀ ਕੁ ਗਰਮੀ ਆ, ਪਾਣੀ ਵਾਲੀ ਬੋਤਲ ਨਾ ਸਾਨੂੰ ਹੱਥ 'ਚ ਰੱਖਣੀ ਪੈਂਦੀ ਆ ਭਰ ਕੇ। ਕੈਂਪਰ ਅਸੀਂ ਦੋ ਵਾਰਾਂ ਭਰਦੇ ਆ ਦਿਨ ਵਿੱਚ ਦੀ। ਫਿਲਹਾਲ ਪਾਣੀ ਮਿਲ ਜਾਂਦਾ ਆਰਓ ਵਾਲਾ, ਜਿਹਦੇ ਕਰਕੇ ਬਚੇ ਹੋਏ ਆ, ਨਹੀਂ ਤਾਂ ਇਸ ਵਾਰ ਗਰਮੀ ਇੰਨੀ ਕੁ ਜ਼ਿਆਦੇ ਆ ਕਿ ਤੁਹਾਨੂੰ ਖੜ੍ਹੇ ਨੂੰ ਹੀ ਪਸੀਨੇ ਆਈ ਜਾਂਦੇ ਆ, ਫੁੱਲ ਗਰਮੀ ਆਈ ਜਾਂਦੀ ਆ ਖੜ੍ਹੇ ਨੂੰ ਹੀ।